ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਤੇ ਲੈ ਕੇ ਹਾਜ਼ਰ ਹਾਂ ਅੱਜ ਦੀ ਚਰਚਾ ਤੇ ਮੇਰੇ ਨਾਲ ਨੇ ਤੇਜਾ ਸਿੰਘ ਜੀ ਜੀਦਾ। ਹੋਰ ਜੀ ਤੇਜਾ ਸਿੰਘ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਾਇਮ ਹੈ ਸਿਹਤਾਂ?
ਹਾਂਜੀ, ਪੂਰੇ ਫਿੱਟ।
ਮੌਸਮ ਕਿਵੇਂ ਹੈ?
ਮੌਸਮ ਠੀਕ ਹੈ ਜੀ।
ਅੱਛਾ।
ਥੋੜੀ ਜਿਹਾ ਹੈ ਤਾਂ ਗਰਮੀ ਤੇ ਪਰ ਰੱਬ ਦੇ ਰੰਗਾਂ ਦਾ ਪਤਾ ਨਹੀਂ, ਘੰਟੇ ਬਾਅਦ ਬਦਲ ਦਿੰਦਾ ਹੈ। ਹਾਂ।
ਤੇ ਅੱਜ ਆਪਾਂ ਥੋੜਾ ਜਿਹਾ ਸਰਕਾਰ ਦੀ ਚਰਚਾ ਕਰ ਲਈਏ ਤੇ ਲੋਕਾਂ 'ਚ ਪਿੰਡਾਂ 'ਚ ਤੁਰੇ ਫਿਰਦੇ ਆ, ਤੁਸੀਂ ਵੀ ਮੈਂ ਵੀ, ਤੇ ਜੋ ਕੁਛ ਆਪਣੇ ਕੰਨੀ ਪਈਆਂ ਗੱਲਾਂ ਕੋਈ ਉਹਦੀ ਮਾੜੀ ਜਿਹੀ ਵਿਚਾਰ ਚਰਚਾ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਤੇ ਆਪਾਂ ਫਿਰ ਅਕਾਲੀ ਦਲ ਤੋਂ ਸ਼ੁਰੂ ਕਰੀਏ।
ਹਾਂ, ਆਪਣੀਆਂ ਖੇਤਰੀ ਪਾਰਟੀਆਂ, ਉਹਨਾਂ ਤੋਂ ਸਟਾਰਟ ਕਰੋ।
ਕਿਉਂਕਿ ਪੰਜਾਬ ਦੀ ਕਿਤੇ ਹਰਮਨ ਪਿਆਰੀ ਪਾਰਟੀ ਸੀਗੀ ਇਹ।
ਹਾਂਜੀ ਹਾਂਜੀ ਹਾਂਜੀ।
ਚਲੋ ਹੋ ਸਕਦਾ ਦੁਬਾਰਾ ਬਣ ਜੇ।
ਹਾਂਜੀ।
ਪਰ ਅੱਜ ਤਾਈਂ ਤਾਂ ਜੋ ਰਿਪੋਰਟ ਆ ਉਹ ਹਾਲਤ ਮਾੜੀ ਹੈ।
ਸਹੀ ਗੱਲ ਹੈ ਜੀ, ਕੋਈ ਦੋ ਰਾਏ ਨਹੀਂ।
ਤੇ ਇਹ ਪਾਰਟੀ ਦੇਖੋ ਕਹਿ ਸਕਦੇ ਹਾਂ ਆਪਾਂ ਵੀ ਹੁਣ ਜ਼ੀਰੋ ਤੇ ਆ ਗਈ ਹੈ ਤੇ ਪਰ ਮਾਰਿਆ ਇਹਨੂੰ ਆਪਣੇ ਆਪਦਿਆਂ ਨੇ ਹੈ।
ਕੋਈ ਸ਼ੱਕ ਨਹੀਂ ਜੀ।
ਹਾਂ।
ਕੋਈ ਸ਼ੱਕ ਨਹੀਂ।
ਹਾਂ, ਇਹਦੇ ਬਾਰੇ ਤੁਸੀਂ ਮਾੜੀ ਜਿਹੀ ਚਰਚਾ ਕਰੋ ਵੀ ਇਹ ਪਾਰਟੀ ਦਾ ਪਤਨ ਕਿਉਂ ਹੋਇਆ?
ਪਾਰਟੀ ਦਾ ਦੇਖੋ ਜੀ, ਜਿਹੜੇ ਬਾਦਲ ਸਾਹਿਬ ਸੀ ਨਾ ਅਸਲ ਦੇ ਵਿੱਚ, ਉਹ ਬੜੇ ਠੰਡੇ ਸੁਭਾਅ ਦੇ ਸੀ।
ਜੀ,
ਬੇਸ਼ੱਕ ਲੋਕ ਕਹਿੰਦੇ ਵੀ ਉਹਦੀ ਸੋਚ ਮਾਰੂ ਸੀ, ਉਹਦੀ ਸੋਚ ਮਾੜੀ ਸੀ, ਪਰ ਉਹਦੀ ਜ਼ਬਾਨ ਨਹੀਂ ਮਾੜੀ ਸੀ।
ਬਿਲਕੁਲ।
ਅੱਜ ਤੱਕ ਸੰਸਦ ਦੇ ਵਿੱਚ ਜੋ ਹੰਗਾਮਾ ਹੁੰਦਾ, ਜੋ ਬੋਲਬਾਣੀ ਹੈ, ਓਏ ਤੂੰ ਧੜਕ ਕਿੱਡੇ, ਸਮਝ ਲਓ ਇਦਾਂ ਲੱਗਦਾ ਲੋਕਾਂ ਨੂੰ ਵੀ ਇਹ ਅੱਛੇ ਗਲਾਵਾਂ ਫੜ ਕੇ ਇੱਕ ਦੂਜੇ ਦਾ ਲੜਨਗੇ।
ਜੀ।
ਇੱਕ ਉੱਥੇ ਐਡੇ ਅਹੁਦੇਦਾਰ, ਲੋਕਾਂ ਦੀਆਂ ਵੋਟਾਂ ਨਾਲ ਚੁਣੇ ਵੇ ਸੁਲਝੇ ਵੇ ਬੰਦੇ, ਜਦੋਂ ਉੱਥੇ ਇੰਨਾ ਇਹ ਮੰਨ ਲਓ ਆਪਸ ਨਾਲ ਵਗਦੇ ਆ ਤੇ ਆਮ ਬੰਦੇ ਲਈ ਕੀ ਬੋਲਦੇ ਹੋਣਗੇ? ਇਸ ਚੀਜ਼ ਲਈ ਬਾਦਲ ਸਾਹਿਬ ਬਹੁਤ ਲਹਿਜੇ ਨਾਲ ਗੱਲ ਕਰਨ ਵਾਲੇ ਸੀ, ਬੇਇੱਜ਼ਤੀ ਵੀ ਕਰਦੇ ਸੀ, ਬੜੇ ਤਰੀਕੇ ਨਾਲ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਹੁਣ ਦੀ ਸਥਿਤੀ ਹੈ, ਜਿਹੜੇ ਲੀਡਰੀ ਹੋ ਗਈ, ਇਹ ਬਸ ਜਿੰਨਾ ਉੱਚੀ ਬੋਲੋਗੇ, ਜਿੰਨਾ ਰੌਲਾ ਪਾਓਗੇ, ਜਿੰਨਾ ਐਲੀਗੇਸ਼ਨ ਇੱਕ ਦੂਜੇ ਤੇ ਲਾਓਗੇ ਤੇ ਓਨਾ ਲੋਕਾਂ ਨੂੰ ਗੁੰਮਰਾਹ ਕਰੋਗੇ, ਇਦਾਂ ਦੀ ਰਾਜਨੀਤੀ ਹੋਈ ਵੀ ਆ ਬੋਲੂ। ਜਿਹੜਾ ਹੁਣ ਅਕਾਲੀ ਦਲ ਦੀ ਸਥਿਤੀ ਹੈ, ਉਹ ਇੱਕ ਕਹਾਵਤ ਹੈ, "मेरी किश्ती डूबी थी वहां जहां पानी कम था।" ਠੀਕ ਹੈ?
ਬਿਲਕੁਲ।
ਕਿਉਂਕਿ ਅਕਾਲੀ ਦਲ ਨੂੰ ਤਾਂ ਅਸਲ ਦੇ ਵਿੱਚ ਆਪਣਿਆਂ ਨੇ ਮਾਰਤਾ ਜੀ।
ਬਿਲਕੁਲ।
ਹੁਣ ਦੇਖੋ, ਅਕਾਲੀ ਦਲ ਦੇ ਦੋ ਧੜੇ ਹੋ ਗਏ। ਅੰਮ੍ਰਿਤਸਰ ਦੇ ਵਿੱਚ ਜਿਹੜਾ ਲਹਿਦਾ ਧੜਾ ਹੋ ਗਿਆ, ਉਹ ਆਪਣੀਆਂ ਸਫਾਈਆਂ ਰੱਖਣ ਲੱਗ ਗਿਆ ਵੀ ਅਸੀਂ ਸਾਫ਼ ਸੁਥਰੇ ਐ, ਮਾੜੇ ਆ। ਤੀਜਾ ਜਿਹੜਾ ਇੱਕ ਹੋਰ ਅਕਾਲੀ ਦਲ ਲਈ ਸਭ ਤੋਂ ਵੱਡਾ ਨੁਕਸਾਨਦਾਇਕ ਹੋ ਗਿਆ, ਅੰਮ੍ਰਿਤਪਾਲ ਇੱਕ ਪਾਰਟੀ ਜਿਹੜੀ ਖੜੀ ਹੋਈ ਹੈ। ਦੇਖੋ, ਮਾਝੇ ਦੇ ਵਿੱਚੋਂ ਅਕਾਲੀ ਦਲ ਨੂੰ ਲਾ ਲਓ, ਕਾਂਗਰਸ ਨੂੰ ਲਾ ਲਓ, ਤੇ ਆਮ ਆਦਮੀ ਪਾਰਟੀ ਨੂੰ ਲਾ ਲਓ, ਇਹਨਾਂ ਨੂੰ ਮਾਰ ਪੈਣੀ ਹੀ ਪੈਣੀ ਹੈ। ਮਾਝੇ ਦਾ ਏਰੀਆ ਮੋਗੇ ਤੱਕ ਲਾ ਲਓ, ਹੁਣ ਤੁਸੀਂ ਫਰੀਦਕੋਟ ਦੇ ਵਿੱਚ ਦੇਖੋ, ਉੱਥੇ ਉਹ ਖਾਲਸਾ ਹੀ ਜਿੱਤੇ ਹੈ।
ਬਿਲਕੁਲ ਬਿਲਕੁਲ।
ਕੋਈ ਪੈਸੇ ਦਾ ਨਹੀਂ, ਕੋਈ ਹੋਰ ਨਹੀਂ, ਲੋਕਾਂ ਨੇ ਸਿਰਫ ਦੇਖਿਆ ਵੀ ਨਿਆਂ ਪੱਖੀ ਪਾਰਟੀ ਹੈ ਨਹੀਂ, ਤਾਂ ਹੀ ਉਹਨਾਂ ਨੂੰ ਜਿਤਾਇਆ। ਜਿਹੜੀਆਂ ਮਾੜੀਆਂ ਪਾਰਟੀਆਂ ਦਾ ਮਾੜਾ ਰਵੱਈਆ ਵੇਖ ਕੇ ਉਸ ਬੰਦੇ ਦੀ ਸਪੋਰਟ ਕੀਤੀ, ਤੇ ਆਉਣ ਵਾਲੇ ਸਮੇਂ 'ਚ ਇਹੀ ਕੁਝ ਹੋਣਾ। ਦੂਜਾ ਨੰਬਰ, ਜੇ ਅਕਾਲੀ ਦਲ ਦੀ ਜਿਹੜੀ ਅੱਜ ਸਥਿਤੀ ਹੈ, ਇਹ 4-5 ਸੀਟਾਂ ਲੈ ਜੇ ਤਾਂ ਬਹੁਤ ਵੱਡੀ ਗੱਲ ਹੈ।
ਅੱਛਾ ਜੀ।
4-5 ਸੀਟਾਂ ਲੈ ਜੇ ਤਾਂ ਬਹੁਤ ਵੱਡੀ ਗੱਲ ਹੈ।
ਚਲੋ।
ਐਵੇਂ ਆਪਣੇ ਆਪ ਨੂੰ ਰੋਜ਼ ਮੰਨ ਲਓ ਜਿੰਦਾਬਾਦ ਜਿੰਦਾਬਾਦ ਕਰੀ ਜਾਣਾ, ਲੋਕਾਂ 'ਚ ਵਿਚਰਨਾ ਨਾ, ਪਿੰਡਾਂ 'ਚ ਜਾਣਾ ਨਾ। ਜਦੋਂ ਅਕਾਲੀ ਦਲ ਬਿਲਕੁਲ ਖਤਮ ਹੋ ਗਿਆ ਨਾ ਬਲੂ ਜੀ, ਉਦੋਂ ਇਹਨਾਂ ਨੇ ਇਹ ਦੇਖਿਆ ਸਾਡੇ ਨਾਲ ਕੌਣ ਖੜਾ, ਇਹਨਾਂ ਨੇ ਉਸੇ ਨੂੰ ਅਹੁਦੇਦਾਰੀ ਦਿੱਤੀ। ਉਹਦਾ ਲੋਕਾਂ 'ਚ ਵਿਚਰਨਾ, ਲੋਕਾਂ 'ਚ ਰਹਿਣਾ, ਉਹਦੀ ਬੈਕਗ੍ਰਾਉਂਡ ਵੀ ਲੋਕਾਂ ਨੂੰ ਕਿੰਨਾ ਕੁ ਜੋੜਦਾ ਹੈ, ਉਹ ਪੈਰਾਂ ਦਾ ਕਿੰਨਾ ਕੁ ਪੱਕਾ ਹੈ, ਇਸ ਚੀਜ਼ ਤੇ ਉੱਥੇ ਹੀ ਖੜ ਗਏ, ਜਿਹਦੇ ਕਰਕੇ ਪਾਰਟੀ ਦਾ ਹੋਰ ਵੀ ਨੁਕਸਾਨ ਹੋਣਾ ਵੱਡੀ ਗੱਲ।
ਚਲੋ, ਹੁਣ ਗੱਲ ਕਰੀਏ ਆਪਾਂ ਕਾਂਗਰਸ ਦੀ। ਕਾਂਗਰਸ ਦੀ ਕੀ ਪੋਜੀਸ਼ਨ ਸਮਝਦੇ ਹੋ ਤੁਸੀਂ?
ਦੇਖੋ ਜੀ, ਕਾਂਗਰਸ ਦੇ ਵਿੱਚ ਜਿੰਨਾ ਕੁ ਸੁੱਖ ਮੰਨਣ ਵਾਲੇ ਲੀਡਰ ਸੀ, ਜਿਹੜੇ ਦਲ ਬਦਲੂ ਲੀਡਰ ਸੀ, ਜਿਵੇਂ ਹੁਣ ਜਾਖੜ ਲਾ ਲਓ, ਜਾਖੜ ਬਹੁਤ ਵੱਡਾ ਇੱਕ ਰੁਤਬਾ ਸੀ ਕਾਂਗਰਸ ਦੇ ਵਿੱਚ, ਤੇ ਉਹ ਹਾਰ ਦੇਖਦਾ ਹੋਇਆ ਮੌਕਾ ਤਕਾ ਕੇ ਬੀਜੇਪੀ ਚਲਾ ਗਿਆ। ਜਦੋਂ ਇਦਾਂ ਦੇ ਲੀਡਰ ਇਹੋ ਜਿਹਾ ਕੁਝ ਕਰਨਗੇ ਤੇ ਉਹ ਪਾਰਟੀ ਲਈ ਨੁਕਸਾਨ ਹੀ ਹੈ ਨਾ।
ਹਾਂ ਹਾਂ ਬਿਲਕੁਲ।
ਦੇਖੋ, ਜਿਹੜੇ ਅੱਜ ਬਾਹਰ ਚਲੇ ਗਏ ਉਹਨਾਂ ਨੂੰ ਛੱਡ ਕੇ ਜੇ ਅੱਜ ਵੀ ਜਿਹੜਾ ਹੁਣ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਆ, ਬਾਜਵਾ ਅੱਡ ਹੈ, ਵੜਿੰਗ ਸਾਹਿਬ ਅੱਡ ਹੈ, ਚੰਨੀ ਸਾਹਿਬ ਅੱਡ ਹੈ, ਇਹ ਜਿੰਨਾ ਚਿਰ ਖਿਚੜੀ ਆ ਵਿੱਚ ਮੇ ਇਹਨਾਂ ਦੀ ਸੈਟਿੰਗ ਨਹੀਂ ਨਾ ਹੁੰਦੀ, ਤੇ ਕਾਂਗਰਸ ਦਾ ਮੌਕਾ ਹੈ।
ਅੱਛਾ, ਇੱਕ ਗੱਲ ਹੋਰ ਹੈ, ਜਿਹੜੀ ਗੱਲ ਪਿੰਡਾਂ ਚੋਂ ਨਿਕਲਦੀ ਹੈ ਨਾ, ਉਹ ਗੱਲ ਤਕਰੀਬਨ ਤੇਜਾ ਸਿੰਘ ਸਹੀ ਹੁੰਦੀ ਹੈ। ਪਿੰਡਾਂ ਦੇ ਲੋਕਾਂ ਦੇ ਵਿੱਚ ਚਰਚਾ ਇਹ ਹੋ ਰਹੀ ਹੈ ਵੀ ਕਾਂਗਰਸ ਨੂੰ ਲੋਕ ਤਾਂ ਚਾਹੁੰਦੇ ਆ, ਤੇ ਪਰ ਹੁਣ ਕਾਂਗਰਸ ਆਪ ਨਹੀਂ ਚਾਹੁੰਦੀ ਵੀ ਅਸੀਂ ਰਾਜ ਕਰੀਏ।
ਚਾਹੁੰਦੇ ਆ, ਆਪ ਨਹੀਂ ਚਾਹੁੰਦੀ ਹਾਂ, ਜਿਹੜਾ ਇਹ ਆਪ ਵਿੱਚ ਮੇ ਕਾਟੋ ਕਲੇਸ਼ ਆ ਨਾ, ਜਿੰਨਾ ਚਿਰ ਇੱਕ ਛਤਰੀ ਦੇ ਹੇਠਾਂ ਨਹੀਂ ਇਕੱਠੇ ਹੁੰਦੇ, ਕਾਂਗਰਸ ਦੇ ਚਾਂਸ ਹੈਗੇ ਆ ਬਲੂ ਜੀ, ਇਹਦੇ ਚ ਕੋਈ ਸ਼ੱਕ ਨਹੀਂ।
ਅੱਜ ਮੈਨੂੰ ਅੱਜ ਮੈਨੂੰ ਬਜ਼ੁਰਗ ਨੇ ਇੱਕ ਨੇ ਗੱਲ ਇਹ ਕਹੀ ਤੇ ਮੈਂ ਬੜਾ ਹੈਰਾਨ ਹੋਇਆ।
ਹੂੰ ਹੂੰ ਹੂੰ
ਮੈਂ ਕਿਹਾ ਯਾਰ ਅਨਪੜ੍ਹ ਬਾਬਾ ਕਮਾਲ ਕਰਤੀ।
ਸਹੀ ਗੱਲ ਹੈ ਜੀ।
ਤੇ ਉਹ ਮੈਨੂੰ ਆਂਹਦਾ ਸ਼ੇਰਾ ਵੀ ਲੋਕ ਤਾਂ ਚਾਹੁੰਦੇ ਆ ਕਾਂਗਰਸ ਨੂੰ, ਪਰ ਕਾਂਗਰਸ ਦੇ ਲੀਡਰ ਨਹੀਂ ਚਾਹੁੰਦੇ ਵੀ ਅਸੀਂ।
ਲੀਡਰ ਨਹੀਂ ਚਾਹੁੰਦੇ, ਕੋਈ ਦੋ ਰਾਏ ਨਹੀਂ ਜੀ, ਕੋਈ ਦੋ ਰਾਏ।
ਤੇ ਮੈਂ ਕਿਹਾ ਬਈ ਕਮਾਲ ਕਰਤੀ। ਚਲੋ ਹੁਣ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਕਿਸਾਨ ਸਾਰੇ ਗੁੱਸੇ ਕਰ ਲਏ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਲਾਠੀ ਚਾਰਜ ਹੋਇਆ, ਜਿਹੜੀਆਂ ਚਲੋ ਰੋਡ ਨਿਕਲ ਰਹੇ ਆ, ਕੁਝ ਵੀ, ਇਹ ਕੋਈ ਅੱਜ ਦਾ ਤਾਂ ਹੈ ਨਹੀਂ ਵੀ ਇਸੇ ਮੌਜੂਦਾ ਸਰਕਾਰ 'ਚ ਹੀ ਰੋਡਾਂ ਦੀ ਜਿਹੜੀ ਕੋਈ ਗਤੀਵਿਧੀ ਤਿਆਰ ਹੋਈ ਹੈ ਜਾਂ ਜੋ ਵੀ ਸਿਸਟਮ ਹੈ, ਅੱਜ ਤੋਂ ਹੋ ਸਕਦਾ 10-15 ਸਾਲ ਪਹਿਲਾਂ ਤੋਂ ਕੋਈ ਨੀਤੀ ਬਣਦੀ ਹੈ ਤਾਂ ਉਹ ਤਾਂ ਹੀ ਰੋਡ ਬਣਦੇ ਆ।
ਹੂੰ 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 ਬਿਲਕੁਲ।
ਤੇ ਉਹ ਸਿਹਰਾ ਮੌਜੂਦਾ ਸਰਕਾਰ ਤੇ ਹੀ ਆ ਜਾਂਦਾ। ਇਹਨਾਂ ਦੇ ਦੂਜਾ ਨੰਬਰ 2.5-3 ਸਾਲਾਂ 'ਚ ਵਿਕਾਸ ਪੱਖੋਂ ਬਹੁਤ ਪਿੱਛੇ ਰਹਿ ਗਏ। ਜਿਵੇਂ ਦਿੱਲੀ ਜਾ ਕੇ ਲੋਕਾਂ ਤੋਂ ਸੁਣਦੇ ਸੀ ਵੀ ਪੰਜਾਬ ਦਾ ਪੈਸਾ ਦਿੱਲੀ ਚ ਲਾਇਆ, ਦਿੱਲੀ ਚ ਇਦਾਂ ਕੀਤਾ, ਉਹ ਕੀਤਾ, ਆਹ ਕੀਤਾ। ਅੱਜ ਇਹ ਦਿੱਲੀ ਵਾਲੇ ਵੀ ਰਲ ਕੇ ਇੱਧਰ ਨੂੰ ਆਉਣ, ਪੰਜਾਬ 'ਚ ਪੈਸਾ ਲਾਉਣ। ਹੁਣ ਥੋੜੀਆਂ ਜਿਹੀਆਂ ਬਰਸਾਤਾਂ ਆਈਆਂ, ਇੰਨੀਆਂ ਖੁੱਲ੍ਹ ਕੇ ਵੀ ਨਹੀਂ ਆਪਾਂ ਕਹਿ ਸਕਦੇ, ਬੁਰਾ ਹਾਲ ਆ ਕੋਈ ਰੋਡ ਦਾ, ਕੋਈ ਸ਼ਹਿਰ ਦਾ। ਜਦੋਂ ਸਥਿਤੀ ਐਡੀ ਮਾੜੀ ਹੈ, ਇਹਨਾਂ ਕੋਲੇ ਟਾਈਮ ਹੈਗਾ ਮੌਕਾ ਸਾਂਭਣ ਦਾ। ਲੋਕਾਂ ਨੇ, ਆਮ ਘਰਾਂ ਦੇ ਮੁੰਡਿਆਂ ਨੇ, ਜਿਨ੍ਹਾਂ ਦਾ ਪਾਰਟੀ ਨਾਲ ਕੋਈ ਦੇਣਾ ਲੈਣਾ ਨਹੀਂ ਸੀ, ਉਹਨਾਂ ਨੇ ਘਰਾਂ ਚੋਂ ਉੱਠ ਕੇ ਪਾਰਟੀ ਬਣਾਈ ਹੈ। ਅੱਜ ਮੌਕੇ ਤੇ ਆ ਕੇ ਫਿਰ ਇਕੱਠੇ ਹੋਣ ਲੱਗ ਜਾਂਦੀ। ਸਾਡੇ ਵਲੰਟੀਅਰ, ਸਾਡੇ ਭਮੱਕੜ, ਉਹ ਭਮੱਕੜ ਵਲੰਟੀਅਰ ਹੁਣ ਉਦਾਂ ਦੇ ਨਹੀਂ ਰਹਿ ਗਏ ਅਬਲੂ ਜੀ, ਤੁਸੀਂ ਪਿੰਡਾਂ 'ਚ ਜਾ ਕੇ
ਇਹ ਬਹੁਤ ਫਰਕ ਪੈ ਗਿਆ, ਲੋਕਾਂ ਤੋਂ ਬੜਾ ਮੋਹ ਭੰਗ ਹੋ ਗਿਆ ਇਸ
ਹਾਂ, ਇਹਨਾਂ ਨੂੰ ਹਾਈ ਕਮਾਂਡ ਨੂੰ ਚਾਹੀਦਾ ਹੈ ਪਿੰਡਾਂ 'ਚ ਇੱਕ ਇਹੋ ਜਿਹੀ ਆਪਣੀ ਉੱਪਰੋਂ IT cell ਕੋਈ ਕੁਝ ਵੀ ਬਣਾਉਣ ਜਿਹੜਾ ਪਿੰਡਾਂ 'ਚ ਜਾਵੇ, ਆਮ ਲੋਕਾਂ 'ਚ ਵਿਚਰੇ, ਜਿੱਥੇ ਕੋਈ ਨਾਰਾਜ਼ਗੀ ਉਹ ਦੂਰ ਕਰਨ।
ਬਿਲਕੁਲ ਬਿਲਕੁਲ।
ਤਾਂ ਹੀ ਸੱਤਾ ਚ ਆਉਣਗੇ, ਤੇ ਨਹੀਂ ਇਹ ਭੁੱਲ ਜਾਣ ਵੀ ਅਸੀਂ ਪੈਸੇ ਲਾ ਕੇ ਜਾਂ ਖਰੀਦ ਕੇ ਜਾਂ ਹੁਣ ਲੋਲੀਪੌਪ ਦੇਣ ਵੀ ਆ ਕੋਈ ਬੁੜੀਆਂ ਨੂੰ 4000 5000 ਦੇਵਾਂਗੇ, ਉਹਦੇ ਨਾਲ ਵੋਟ ਮਿਲੂਗੀ, ਕਦੇ ਨਹੀਂ ਮਿਲਣੀ ਅਬਲੂ ਜੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸੀ ਸਾਡੀ ਅੱਜ ਦੀਆਂ ਪਾਰਟੀਆਂ ਦੀ ਵਿਚਾਰ ਚਰਚਾ। ਜੇ ਤੁਹਾਨੂੰ ਇਹ ਚੋਂ ਠੀਕ ਲੱਗੇ ਤਾਂ ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸਣਾ, ਭਾਵੇਂ ਸਹੀ ਹੋਵੇ ਭਾਵੇਂ ਗਲਤ ਹੋਵੇ, ਕਮੈਂਟ ਜ਼ਰੂਰ ਕਰਨਾ। ਧੰਨਵਾਦ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।